ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आए।
ਮੰਨਿਆ ਭੰਗੜਾ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਹੋਊ। ਨੱਚਦਾ ਤਾਂ ਇਵੇਂ ਜਿਵੇਂ ਮਿੱਕੀ ਮਾਊਸ ਵਿੱਚ ਕੁੱਤਾ ਨੱਚਦਾ ਹੁੰਦਾ। ਇਹਨਾਂ ਨੂੰ ਪੰਪ ਕੌਣ ਦਿੰਦਾ, ਜਿਵੇਂ ਕੁੱਤੇ ਦੇ ਪੈਟਰੋਲ ਆਇਆ ਹੁੰਦਾ। ਵੀਰ, ਲੱਤਾਂ ਘਰੋਂ ਜਾ ਕੇ ਖਾਧੀਆਂ ਸੀ ਕਿ ਇਹਨਾਂ ਨੇ ਲੰਮੇ ਪਾਇਆ ਸੀ? ਪੰਪ ਨਾ ਨਾ ਪ੍ਰੈਗਾ। ਚਲੂਣੇ ਲੜਦੇ ਆ ਲੱਗਦਾ ਇਹਦੇ।
ਕੀ ਕਵਾਂ?
ਕੁਛ ਨਾ ਕਹਿ, ਰੱਖ ਦੇ ਉੱਥੇ। ਕਹਿ ਦੇ ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ। ਕੀ ਕਵਾਂ?
ਜੋ ਕਹਿ ਦਿੱਤਾ ਇੰਨਾ ਹੀ ਬਹੁਤ ਆ। ਮੰਦਿਆਂ 'ਚ ਦਿਮਾਗ ਚੱਲਣੇ ਬੰਦ ਹੋ ਜਾਂਦੇ ਆ। ਕੁਝ ਨਹੀਂ ਕਹਿਣਾ ਜ਼ਾਲਮਾ ਤੂੰ।
ਨੀ ਮਿੱਤਰਾਂ ਕੋ ਸ਼ਾਇ ਕਿਹੜੀ ਦੱਸ ਬਿੱਲੋ ਐਸੀ ਪੂਰਾ ਲੈਜੈਂਡਰੀ ਸ਼ਿਟ ਆ, ਡਿਫੈਂਡਰਾਂ ਰੱਖੀਆਂ।
ਇਹੀ ਆਦਤਾਂ ਕਰਕੇ ਮਰੂਤੀ 12 ਲੱਖ ਦੀ ਹੋ ਗਈ ਹੈ ਬੀਸੀ। ਇਸ ਤੋਂ ਪਹਿਲਾਂ ਸਿਕਿਉਰਿਟੀ ਗਾਰਡ ਵਾਲੇ ਜੁੱਤੀਆਂ ਫੇਰਨ, ਭੱਜੋ ਇੱਥੋਂ।
ਪਿੰਡ ਨੁੱਕਰੀ ਰੱਖੀ ਆ, ਰਾਰੀ ਬੈਂਡਰਾ ਰੱਖੀ ਆ, ਚਾਲ ਹਾਥੀ ਵਾਲੀ ਰੱਖੀ ਮੇਰੇ ਬੈਕ।
ਇਹ ਪਾਕਿਸਤਾਨ ਵਾਲਾ ਟੈਲੈਂਟ ਲੱਗਦਾ ਮੈਨੂੰ ਤਾਂ। ਹਟੀ ਨਾ ਜਿੰਨਾ ਚਿਰ ਅਗਲੇ ਬਾਹੋਂ ਫੜ ਕੇ ਨਹੀਂ ਕੱਢਦੇ। ਰੱਬ ਕਰੇ ਲਿਫਟ ਲੌਕ ਹੋ ਜੇ। ਪਹਿਲਾਂ ਹੀ ਪਤਾ ਲੱਗ ਗਿਆ ਸੀ ਸਿਰਫ 50 ਰੁਪਏ ਦੇਊਗਾ। ਸਾਲਾ ਚਿੱਟੇ ਕੱਪੜੇ ਤਾਂ ਐ ਪਾ ਕੇ ਬੈਠਾ ਤੇ ਤਿੰਨ ਵਾਰ ਸਰਪੰਚੀ ਧੱਕੇ ਨਾਲ ਜਿੱਤੀ ਹੋਵੇ। ਅੰਨਿਆਂ ਵਿੱਚ ਉੱਲੂ ਰਾਜਾ। ਮੈਂ ਹੁੰਦਾ ਤੇ 100 ਦੇਣਾ ਸੀ।
ਤੇਰੇ ਪਿਓ ਨੇ ਨੀ ਠੇਡਾ ਮੇਰੇ ਮਾਰਨਾ, ਤੇਰੇ ਬਾਪੂ ਨੇ ਨੀ ਠੇਡਾ ਮੇਰੇ ਮਾਰਨਾ, ਮੈਂ ਜਦੋਂ ਤੇਰਾ ਹੱਥ
ਪੱਪੂ ਕਚੀਚਿਆਂ ਵਾਲੇ ਦਾ ਮੁੰਡਾ ਲੱਗਦਾ। ਬਸ ਕਰ, ਜਦੋਂ ਉਹਦੇ ਬਾਪ ਨੂੰ ਦੇਖ ਲਿਆ ਤੂੰ ਫਰਾਰ ਹੋ ਜਾਊਂਗਾ। ਹਟੀ ਨਾ ਜਿੰਨਾ ਚਿਰ ਤੇਰਾ ਠੇਡਾ ਨਹੀਂ ਵੱਜਦਾ। ਪਿੱਛੇ ਵੀ ਕੋਈ ਰੌਲਾ ਹੋ ਰਿਹਾ, ਗੌਰ ਨਾਲ ਦੇਖੋ। ਪਿੱਛੇ ਵਾਲੇ ਲੜੀ ਜਾਂਦੇ ਆ। ਪਿੱਛੇ ਵਾਲਾ ਸੈੱਟ ਆ ਪੂਰਾ।
ਸੁਣ ਲੈ, ਜੀਤੀ ਮੇਰੀ ਆ, ਜੀਤੀ ਨਹੀਂ ਕਿਤੇ ਜਾ ਸਕਦੀ, ਨਾ ਜੀਤੀ ਤੇ ਅੱਖ ਰੱਖੀਂ।
ਤੂੰ ਮਾਮਾ ਇਮਰਾਨ ਖਾਨ ਬਣਿਆ, ਕਦੇ ਗੇਜੋ ਕਦੇ ਜੀਤੀ। ਚਾਚਾ ਪਿੱਛੇ ਨਹੀਂ ਹਟਣਾ, ਧੌਣ ਲੱਹ ਜੇ ਭਾਵੇਂ।
ਸਾਡੀ ਗੱਲਬਾਤ ਉਹਨਾਂ ਜੀਤੀ ਨਾਲ ਹੋਈ, ਉਹ ਜੀਤੀ ਜਿਹਨੂੰ ਚਾਹੁੰਦੀ ਆ ਉਹਨੂੰ ਮੰਗੂਗੀ।
ਕਿਹੜੇ ਰਾਹ ਤੁਰ ਪਈ ਪੰਜਾਬ ਦੀ ਨੌਜਵਾਨੀ? ਲੱਗਦਾ ਹੁਣ ਪੰਜਾਬ ਦੀ ਕੁਰੂਕਸ਼ੇਤਰ ਬਣੂ ਇਹ ਕਰਨਗੇ ਮਹਾਭਾਰਤ। ਹੁਣ ਜਵਾਨੀ ਕੀ ਕਰੇ, ਆ ਵੀ ਹੈਗੇ ਅਜੇ। ਧਰਮਪ੍ਰੀਤ ਦੀ ਪੋਤੀ ਆ ਇਹ ਤਾਂ। ਇਤਿਹਾਸ ਗਵਾਹ ਏ, ਸੈਡ Song ਪਹਿਲਾਂ ਜਿਹਨੂੰ ਸੁਣ ਕੇ ਹਾਸਾ ਆ ਰਿਹਾ। ਉਬਲਾ ਹੁਆ ਅੰਡਾ ਮੰਗ ਰਹੀ ਹੈ। ਨਾ ਪੁੱਤ ਚੁੱਪ ਕਰ ਜਾ, 5 ਰੁਪਏ ਦੀ ਚੀਜ਼ੀ ਲੈ ਕੇ ਦੇਊਂਗਾ।
अबे साले।
ਬਸ ਕਰ ਪਗਲੀ, ਰੁਲਾਏਗੀ ਕਿਆ? ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਮੰਗਦੀ ਆ।
ਹੋ ਮਾਣ ਕਰਦੀ ਲਸੋਈ ਸਾਰੀ ਅੱਟ ਤੇ ਨਾ ਟਿੱਚਰਾਂ ਕਰਾ ਦੀ ਵੈਰ ਨੇ।
ਕਿਹੜੀ ਆ ਓਏ, ਕਿਹੜਾ ਓਏ? ਆ ਕਿੰਨਾ ਦਾ ਮੁੰਡਾ ਮੁਟਿਆਰ ਹੋ ਗਿਆ?
ਨੀ ਬੇਬੇ ਹਾਲੇ ਤੱਕ ਸੁੱਖਾਂ ਲਾਉਂਦੀ ਮੇਰੀਆਂ, ਤੂੰ ਪੁੱਤ ਨਾ ਮਰਾ ਦੀ।
ਬਸ ਕਰੋ ਸਰ, ਸੌਰੀ ਮੈਡਮ ਜੀ। ਕੂਲ ਲਿਪ ਕੱਢ ਪਹਿਲਾਂ ਤਾਂ।
ਪੁੱਤ ਨਾ ਮਰਾ ਦੀ ਵੈਰ ਨੇ। ਉਹ ਜੱਟ ਧਰਨੇ ਤੇ ਰੁਲੇ ਹੈਲੋਵੀਨ ਦਾ ਨੀ ਤੈਨੂੰ।
ਆ ਕਿੱਦਾਂ ਕੱਟਾ ਖੁੱਲ ਗਿਆ ਜਾਂ ਖੁੱਲ ਗਈ? ਪੂਜਾ ਸੰਘਾ ਦੀ ਛੋਟੀ ਭੈਣ।
ਕਿੰਨੇ ਪੜ੍ਹਿਆ ਹੁੰਦਾ ਤਾਂ ਭੈਣ ਚੋਦਾ ਫਾਈਵ ਨਾ ਕਹਿ ਦਿੰਦਾ।
ਜੇ ਪੜ੍ਹਿਆ ਹੁੰਦਾ ਤੇਰੇ ਤੇ ਰੋਬ ਨਾ ਮਾਰਦਾ। ਤੂੰ ਪੜ੍ਹਿਆ ਹੁੰਦਾ ਕਹੀ ਸਿੱਧੀ ਚਲਾ ਲੈਂਦਾ। ਜੇ ਪੜ੍ਹਿਆ ਹੁੰਦਾ ਬੱਠਲ ਥੋੜ੍ਹੀ ਚੱਕਣੇ ਸੀ।
ਕਿੰਨੇ ਪੜ੍ਹਿਆ ਹੁੰਦਾ ਤਾਂ ਭੈਣ ਚੋਦਾ ਫਾਈਵ ਨਾ ਕਹਿ ਦਿੰਦਾ।
ਜੇ ਪੜ੍ਹਿਆ ਹੁੰਦਾ ਕੁਰਸੀ ਤੇ ਬੈਠ ਕੇ ਕੰਮ ਨਾ ਕਰਾਉਂਦਾ। ਜੇ ਉਹ ਪੜ੍ਹਿਆ ਹੁੰਦਾ ਤੇਰੇ ਕੋਲ ਹੀ ਖਲੋਣਾ ਸੀ ਉਹਨੇ।
ਨੇ ਲਾਇਆ ਹੋਇਆ ਜੱਫਾ ਓਏ ਇੱਥੇ, ਉਹ ਮਾਰਿਆ ਹੋਇਆ ਲੁੱਕੇ ਨੂੰ ਚਲਾ ਕੇ ਫੜ ਲੈ ਓਏ ਓਏ।
ਲੁੱਖਾ ਜੀ ਨੇ ਮੈਚ ਖਤਮ ਕਰ ਦਿੱਤਾ। ਬਿਸੀ ਲੁੱਖਾ ਜੀ ਦੀ ਤਾਂ ਡਿਸਕ ਹਿਲਾ ਦਿੱਤੀ। ਉਹ ਕਹਿੰਦੇ ਆ ਨਾ ਰੱਬ ਮੂੰਹ ਤੇ ਆਈ ਬੁਰਕੀ ਵੀ ਖੋਹ ਲੈਂਦਾ, ਦੇਖ ਲੋ। ਇਹ ਤੇਰੀ ਸਿਹਤ ਵਾਸਤੇ ਚੰਗਾ ਨਹੀਂ, ਰੱਬ ਜੋ ਕਰਦਾ ਚੰਗਾ। ਆ ਤੇ ਸੱਚੀ ਧੱਕਾ ਭਾਜੀ, ਹੱਥ ਆਇਆ ਪਰ ਮੂੰਹ ਨਾ ਲੱਗਿਆ।
ਹਾਏ ਨੀ ਕਿਤੇ, ਹਾਏ ਨੀ ਕਿਤੇ, ਹਾਏ ਨੀ ਕਿਤੇ ਘਰੇ ਬੁਲਾ ਕੇ ਚਾਹ।
ਆ ਕਰੂ ਲੀਵਰ ਦੀ ਮਾਂ ਭੈਣ ਇੱਕ। ਜੇ ਇਹ ਕੱਪ ਆ ਕੌਲਾ ਤਾਂ ਨਹਾਉਣ ਵਾਲੇ ਟੱਬ ਨੂੰ ਕਹਿੰਦਾ ਹੋਣਾ। ਚਾਹ ਦਾ ਨਸ਼ੇੜੀ।
ਦਾ ਕੱਪ ਪਿਆ ਦੇ ਨੀ ਕਿਤੇ ਘਰੇ ਬੁਲਾ ਕੇ।
ਨਿੱਕੇ ਜਿਹਾ 2 ਕੇਜੀ ਚਾਹ ਵਾਲੇ। ਬਾਈ, ਕੱਪ ਛੋਟਾ ਨਹੀਂ ਲੱਗਦਾ ਚਾਹ ਵਾਲਾ।
ਬੱਲੇ ਤੇਰੇ, ਵੇਖੋ ਕੰਮ, ਵੇਖੋ ਕੰਮ, ਹਾਂ।
ਟਰੇ ਹੀ ਲੈ ਜਾ ਭਰਾਵਾ ਤੂੰ। ਇਹਨਾਂ ਕਰਕੇ ਕਹਿੰਦੇ ਆ ਕੱਟ 300 ਦਾ, ਤੁਸੀਂ 400 ਮੰਨ ਲਓ। ਬੱਲੇ ਉਹ ਤੇਰੇ, ਵੇਖੋ ਕੰਮ।
ਨੇ ਸੱਪ ਸੇ ਦਾ ਲੱਕ ਟੀਮਾਂ। ਆਹ ਵੇਖੋ ਯਾਰ ਮੁੰਡਾ, ਆਹ ਵੇਖੋ ਮੁੰਡਾ, ਬਾਜ ਇਹ ਬਾਜ।
ਇਹੀ ਗੱਲਾਂ ਕਰਕੇ ਲੋਕੀ ਨਿਗਾਹ ਰੱਖਦੇ ਆ, ਫੇਰ ਕਹਿੰਦੇ ਹੁਣ ਅਸੀਂ ਅੱਗੇ ਵਾਲੇ ਨਹੀਂ ਰਹੇ। ਤੂੰ ਪੂਰਾ ਡੱਬਾ ਹੀ ਚੱਕ ਕੇ ਲੈ ਜਾ ਭਰਾਵਾ।
ਅੱਜ ਚਿਰਾਂ ਪਿੱਛੋਂ ਇਕੱਠੇ ਹੋਏ ਮੇਰੇ ਹਾਣ ਦੇ, ਜਿਹੜੇ ਸੱਜਣਾ।
ਹੁਣ ਲੱਤਾਂ 'ਚ ਜਾਨ ਨਹੀਂ ਰਹੀ, ਖੁਰਾਕਾਂ ਮਾੜੀਆਂ ਨੇ। ਬਾਈ, ਰੂੜੀ ਦੂਰ ਲੱਗਦੀ ਆ ਕਿਤੇ ਪਿੰਡ ਤੋਂ ਦੂਰ।
ਦੀ ਨੀ ਉਹ ਬੂਮਰੈਂਗ ਬਣੇ ਪਿਆ ਟੱਕੇ ਲਾਣ ਦੇ, ਜਿਹੜੇ ਸੱਜਣ।
ਰਾਹ 'ਚ ਨਹੀਂ ਨਾ ਸੁੱਟ ਲਈ ਬਾਈ। ਕਰ ਲਈ ਤਰੱਕੀ ਹੁਣ ਬਸ ਅਸੀਂ। ਉਹ ਜਾਂਦਾ ਈ, ਉਹ ਜਾਂਦਾ ਈ।
ਮੇਰੇ ਯਾਰ ਦੋਸਤ ਨੇ ਕੈਮਰਾ ਲਵਾਇਆ, ਬਸ ਹੁਣ ਕੋਈ ਚੋਰ ਆ ਜੇ।
ਲੱਗਦਾ ਉਹਨੇ ਤੇਰੇ ਕਰਕੇ ਲਗਵਾਇਆ ਵਾ। ਸਹੀ ਗੱਲ, ਚੋਰਾਂ ਕਰਕੇ ਲਵਾਇਆ। ਜੇ ਚੋਰ ਨਾ ਆਏ ਫਿਰ ਕੀ ਫਾਇਦਾ? ਨਾਲੇ ਕੈਮਰਾ ਕਲੈਰਿਟੀ ਚੈੱਕ ਹੋ ਜੂ ਲੱਗੇ ਹੱਥ।
ਮੇਰੇ ਯਾਰ ਦੋਸਤ ਨੇ ਕੈਮਰਾ ਲਵਾਇਆ, ਬਸ ਹੁਣ ਕੋਈ ਚੋਰ ਆ ਜੇ।
ਘਬਰਾਓ ਨਾ, ਰੱਬ ਸਭ ਦੀ ਸੁਣਦਾ ਘਰ ਦੇ ਘਰ। ਕਲੈਣਿਆ, ਤੂੰ ਕੈਮਰੇ ਦੀ ਖੁਸ਼ੀ ਚੋਰੀ ਕਰਵਾਏਂਗਾ ਅਗਲੇ ਦੀ। ਤੂੰ ਹੀ ਚੋਰ ਬਣ ਕੇ ਆ ਜਾ, ਕੋਈ ਫਾਇਦਾ ਤਾਂ ਹੋਵੇ। ਆਧਾਰ ਕਾਰਡ ਵਾਲੀ ਬੱਸ ਦਾ ਭੁਲੇਖਾ ਜਹਾਜ਼ ਆਂਟੀ ਨੂੰ। ਮੈਨੂੰ ਲੱਗਦਾ ਇਸੇ ਕਰਕੇ ਜਹਾਜ਼ ਉੱਡ ਨਹੀਂ ਰਿਹਾ। ਆਂਟੀ ਭੁੱਲ ਗਈ ਜਹਾਜ਼ ਵਿੱਚ ਨਹੀਂ, ਆਧਾਰ ਕਾਰਡ ਦੀ ਬੱਸ 'ਚ ਬੈਠੀ ਆ। ਮਾਹੌਲ ਬਣਾ ਰੱਖਿਆ ਆਂਟੀ ਨੇ ਪੂਰਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਵੀਡੀਓ ਲਾਈਕ ਕਰਨ ਤੋਂ ਬਾਅਦ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.